ਬਾਈ ਬਾਈ ਕਿਸ ਨਾਂ ਤੇ ਹੈ ਚੈਨਲ ਚੈਨਲ ਕਿਸ ਨਾਂ ਤੇ ਹੈ?
ਹਾਂਜੀ। ਚੈਨਲ ਆਪਣਾ ਹੈਗਾ ਵੀਰੇ ਸੋਨੀ ਹੈਪੀ ਡਾਲਰ 855 ਦੇ ਨਾਂ ਤੇ ਤੇ YouTube ਚੈਨਲ ਹੈਗਾ ਵਾ Jinderpb29 ਦੇ ਨਾਂ ਤੇ।
ਅੱਛਾ।
ਉਹ ਜਿਹੜੇ ਸਵਰਾਜ ਟਰੈਕਟਰ ਵਾਲੇ
ਹਾਂਜੀ ਸੌ ਵਾਲੇ ਟਰੈਕਟਰ ਤੇ ਆ ਪਿਛਲੇ ਸਾਲ ਵੀ ਆਏ ਸੀ ਹਾਂਜੀ ਹਾਂਜੀ ਵੀਰੇ।
ਅੱਛਾ ਤੁਸੀਂ ਪਿਛਲੇ ਸਾਲ ਵੀ ਸੀ ਆਏ? ਯਾਰ ਆਪਣੇ ਨਾਲ ਤੇ ਹੈ ਸੀ ਦੀਪੂ ਆਪਾਂ ਢਾਬੇ ਤੇ ਨਹੀਂ ਦੇਖਿਆ।
ਅੱਛਾ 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 ਠੀਕ
ਪਿਛਲੇ ਸਾਲ ਢਾਬੇ ਤੇ ਰੁਕ ਗਏ ਸੀ।
ਉਹਦੇ ਢਾਬੇ ਤੇ ਖੜੇ ਸੀ। ਹਾਂਜੀ ਹਾਂਜੀ।
ਤੁਸੀਂ ਮਿਲੇ ਪਿਛਲੇ ਸਾਲ ਮੈਂ ਇਹਨਾਂ ਨੂੰ ਭਾਜੀ ਉਹਨਾਂ ਨੂੰ ਦੱਸ ਰਿਹਾ ਸੀ ਵੀ
ਉਹ ਟਰਾਲਾ ਲੈ ਗਏ
ਟਰਾਲਾ ਲੈ ਕੇ ਆ ਮਾੜਾ ਫੜਿਓ ਵੀਰੇ ਫੋਨ ਮਾੜੀ ਬਣਾ ਦਿਓ ਵੀਡੀਓ ਸਾਹਮਣੇ।
ਇਹ ਭਾਜੀ ਹੁਣੀ ਹਰ ਸਾਲ ਆਉਂਦੇ ਆ ਉਹ ਟਰਾਲਾ
ਵੀਡੀਓ ਚੱਲੀ ਜਾਂਦੀ ਬਸ ਸਾਹਮਣੇ ਕਰ
ਅਸੀਂ ਢਾਬੇ ਤੇ ਮਿਲੇ ਸੀ ਤੁਹਾਨੂੰ ਪਿਛਲੇ ਸਾਲ।
ਹਾਂ ਭਾਈ ਮਿਲੇ ਸੀ ਆਪਾਂ ਉਹ
ਹਾਂਜੀ ਹਾਂਜੀ
ਪੰਜ ਛੇ ਗੱਡੀਆਂ ਸੀ।
ਜਦ ਟੁੱਟਾ ਰੋਡ ਸੀ ਬਹੁਤ ਜ਼ਿਆਦਾ।
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੇ ਇੱਧਰ ਭਰਾ ਆਏ ਹੋਏ ਸੀਗੇ ਜਲੰਧਰ ਤੋਂ ਦਰਸ਼ਨ ਕਰਨ। ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ ਤੇ ਬਾਈ ਜੀ ਨਾਲ ਕਰਦੇ ਆ ਜੋ ਗੱਲਬਾਤ।
500 ਦੀ ਕਰਾ ਲਾਂਗੇ 2000 ਦੀ ਕਰਾ ਲਾ ਇੱਕੋ ਪ੍ਰਸ਼ਾਦ
ਭਾਜੀ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਤੋਂ ਆਏ ਆ ਜੀ।
ਅੱਛਾ ਅੱਛਾ ਜਲੰਧਰ ਤੋਂ ਤੁਸੀਂ ਬਾਈ ਨੇ ਦੱਸਿਆ ਨਾ
ਕੁਝ ਜਲੰਧਰ ਤੋਂ ਆਏ ਕੋਈ ਗੜ੍ਹਸ਼ੰਕਰ ਤੋਂ ਆਏ ਚੰਡੀਗੜ੍ਹ ਤੋਂ ਜਿੱਦਾਂ ਮੈਂ ਚੰਡੀਗੜ੍ਹ ਤੋਂ।
ਹਰੇਕ ਅੱਛਾ ਚੰਡੀਗੜ੍ਹ ਤੋਂ ਹਰੇਕ ਸਾਲ ਹੀ ਆਉਂਦੇ ਆ?
ਹਾਂਜੀ ਹਰ ਸਾਲ ਜੀ।
ਠੀਕ ਹੈ ਸੰਗਤ ਆਉਂਦੀ ਹੈ ਕਿ ਇਕੱਲੇ ਡਰਾਈਵਰ ਭਰਾ ਹੀ ਆਉਂਦੇ?
ਨਹੀਂ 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 ਆਪਣੇ ਸਾਰੇ ਫਰੈਂਡ ਸਰਕਲ ਦੇ ਆ।
ਅੱਛਾ ਫਰੈਂਡ ਸਾਡੇ ਚੱਲਦੇ ਆ।
ਹਾਂਜੀ।
ਠੀਕ ਹੈ ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਗੱਲ ਹੈ ਵੀਰੇ।
ਹਾਂ
ਤੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਆਇਆ ਨੂੰ?
ਇੱਥੇ ਆਇਆਂ ਨੂੰ ਆਪਾਂ ਨੂੰ ਹੋ ਗਏ ਅਸੀਂ 10 ਤਰੀਕ ਨੂੰ ਚੱਲੇ ਸੀ। ਹਾਂ ਇੱਥੇ 12 ਤਰੀਕ ਨੂੰ ਪਹੁੰਚ ਗਏ ਸੀ
ਅੱਛਾ ਤੇ 12 ਤਰੀਕ ਨੂੰ ਆਏ?
ਹਾਂਜੀ ਭਾਜੀ
ਠੀਕ ਹੈ ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਗੱਲ ਹੈ ਵੀਰੇ।
ਬਾਬਾ ਜੀ ਸਾਨੂੰ ਛੇ ਪੰਜਵਾਂ ਸਾਲ ਲਗਾਤਾਰ ਹੀ ਆਉਂਦੇ ਨੇ ਜੀ ਪੰਜ ਸਾਲ ਹੋ ਗਏ ਪੰਜਵਾਂ ਸਾਲ ਹੈ ਜੀ ਸਾਨੂੰ ਹਾਂਜੀ ਬਾਬੇ ਜੀ ਨੇ ਕਿਰਪਾ ਕੀਤੀ ਹਰ ਸਾਲ ਆਵਾਂਗੇ।
ਅੱਛਾ 5 ਸਾਲ ਹੋ ਗਏ ਆਪਾਂ ਨੂੰ ਆਉਂਦੇ ਨੂੰ। ਠੀਕ ਹੈ ਠੀਕ ਹੈ। ਬਹੁਤ ਵਧੀਆ ਉਪਰਾਲਾ ਵੀਰੇ। ਠੀਕ ਹੈ ਠੀਕ ਹੈ।
ਹਾਂਜੀ ਪਹਿਲਾਂ ਬਾਬਾ ਜੀ ਇੱਕ ਗੱਡੀ ਸਟਾਰਟ ਕੀਤੀ ਸੀ।
ਠੀਕ ਹੈ ਅੱਜ ਅੱਛਾ ਅੱਛਾ।
ਪਹਿਲਾਂ ਟਰੈਵਲ ਆਈ ਸੀ।
ਠੀਕ ਹੈ।
ਫਿਰ ਪੰਜ ਫਿਰ ਹੌਲੀ ਹੌਲੀ ਹੁਣ 12 13 ਗੱਡੀਆਂ ਆਈਆਂ ਹਰ ਸਾਲ ਸੰਗਤ ਰਲੀ ਹੈ ਹੁਣ 12 ਗੱਡੀਆਂ ਆਈਆਂ ਬਾਬਾ ਜੀ।
ਹੂੰ ਠੀਕ ਹੈ ਠੀਕ ਹੈ ਹੁਣ ਕਿੰਨੀ ਆ ਹੁਣ ਕਿੰਨੀਆਂ ਗੱਡੀਆਂ ਆਈਆਂ ਆਪਣੀਆਂ? ਠੀਕ ਹੈ ਠੀਕ ਹੈ।
ਹਾਂਜੀ
60 ਜਾਣੇ ਜੀ ਟੋਟਲ
ਠੀਕ ਹੈ ਠੀਕ ਹੈ।
ਕੋਈ ਹਰਿਆਣੇ ਤੋਂ ਪੰਜਾਬ ਤੋਂ ਹਰ ਅੱਡ ਅੱਡ ਜਗ੍ਹਾ ਤੋਂ ਜਿਵੇਂ ਭਰਾਵਾਂ ਦਾ ਸਾਰਿਆਂ ਦਾ ਪਿਆਰ ਹੈ ਉੱਥੇ ਦੀ
ਠੀਕ ਹੈ, ਠੀਕ ਹੈ। ਠੀਕ ਹੈ।
ਇਹ ਦੇਵਾ
ਸੰਗਤ ਸਾਰੀ ਹੈ ਜੀ ਹਾਂਜੀ
ਠੀਕ ਹੈ ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਗੱਲ ਆ ਅਸੀਂ ਵੀ ਪੰਜਾਬ ਤੋਂ ਹੀ ਆਏ ਹਾਂ ਅਸੀਂ ਮੋਗੇ ਤੋਂ ਆਏ ਹਾਂ।
ਅੱਛਾ ਜੀ ਅੱਛਾ। ਇਹ ਜਲੰਧਰ
ਹਾਂ।
ਜਾਣੀ ਕਿ ਆਪਣੀ ਸੰਗਤ ਸਾਰੀ ਦੁਆਬੇ ਤੋਂ ਆਈ ਹੈ ਜੀ ਨ- ਜਲੰਧਰ ਫਗਵਾੜਾ ਨਵਾਂ ਸ਼ਹਿਰ ਗੜ੍ਹਸ਼ੰਕਰ
ਅੰਮ੍ਰਿਤਸਰ
ਠੀਕ ਹੈ ਠੀਕ ਹੈ।
ਮੋਹਾਲੀ ਹਾਂਜੀ।
ਠੀਕ ਹੈ ਠੀਕ ਹੈ। ਨਹੀਂ ਨਹੀਂ ਬਹੁਤ ਵਧੀਆ ਪਤਾ ਲੱਗਾ ਦਰਸ਼ਨ ਜ਼ਰੂਰ ਅਹ ਸਾਰੇ ਭਰਾ ਦਰਸ਼ਨ ਜ਼ਰੂਰ ਕਰਕੇ ਜਾਇਓ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਦਰਸ਼ਨ ਨਹੀਂ ਕੀਤੇ।
ਅਸੀਂ ਭਾਜੀ 2 ਸਾਲ ਪਹਿਲਾਂ ਪਟਨਾ ਸਾਹਿਬ ਹੀ ਗਏ ਪੰਜੇ ਤਖਤ ਕੀਤੇ ਹਾਂਜੀ ਹਾਂਜੀ ਭਾਜੀ ਅਸੀਂ ਹਰਿਆਣੇ ਤੋਂ ਧਮਤਾਨ ਸਾਹਿਬ ਤੋਂ ਚੱਲੇ ਹਾਂ ਭਾਜੀ।
ਅੱਛਾ ਅੱਛਾ ਪਿਛਲਾ ਠੀਕ ਹੈ ਠੀਕ ਹੈ
ਸਾਰੇ ਪੰਜੇ ਤਖਤ ਕਰਕੇ ਤੇ ਫਿਰ ਅਸੀਂ ਪੰਜਾਬ ਪਹੁੰਚੇ ਹਾਂ
ਬਾਈ ਕਹਿੰਦਾ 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 ਬਾਈ ਨੇ ਟਰੈਕਟਰ ਲੈ ਕੇ ਆਏ ਆ ਤਿਆਰ ਕਰਾ ਕੇ।
ਹਾਂ
ਹਾਂ
ਵੀ ਪਹਿਲੀ ਵਾਰ ਮੈਂ ਕਿਹਾ ਇਹ ਪਿਛਲੇ ਸਾਲ ਵੀ ਆਏ ਸੀ।
ਪਿਛਲੇ ਪਿ-
ਫਿਰ ਫਿਰ ਉਹਨਾਂ ਨੇ ਤੁਹਾਡਾ ਦੇਖਿਆ ਸਿਸਟਮ ਲੱਗਿਆ। ਤੁਸੀਂ ਉਹ ਬੈੱਡ ਤੇ ਮੈਨੂੰ ਲੱਗਦਾ ਤੁਸੀਂ ਸ਼ੋਕਰ ਵਗੈਰਾ ਲਾਏ ਆ ਥੱਲੇ।
ਹਾਂ ਇੱਧਰ ਬਸ ਹਾਂਜੀ ਹਾਂਜੀ ਪਿਛਲੇ ਸਾਲ ਜਦੋਂ ਅਸੀਂ ਆਏ ਸੀਗੇ ਪਿਛਲੇ ਸਾਲ ਅਸੀਂ ਸੈਂਪ ਟਰਾਲੀ ਲੈ ਕੇ ਆਂਦੀ ਸੀਗੀ।
ਹਾਂ ਹਾਂਜੀ।
ਪਿਛਲੇ ਸਾਲ ਅਸੀਂ ਸੈਂਪ ਟਰਾਲੀ ਲੈ ਕੇ ਆਂਦੀ ਸੀ ਹੁਣ ਅਸੀਂ ਸਪਰਿੰਗ ਲਾ ਕੇ ਲੈ ਕੇ ਆਂਦੇ
ਹਾਂਜੀ ਹਾਂਜੀ ਇਸੇ ਤਰ੍ਹਾਂ
ਆ ਪਿਛਲੀ ਵਾਰੀ ਤੁਸੀਂ ਗੱਦੇ ਵਿਛਾਏ ਸੀ।
ਹਾਂ ਕਦੇ ਵਿਛਾਏ ਸੀ
ਅੰਦਰ ਉਹ ਚਾਰਜਰ ਪੁਆਇੰਟ ਵੀ ਲਾਏ ਹੋਏ ਸੀ।
ਤੁਸੀਂ ਰੇਤ ਵੀ ਪਾਈ ਥੱਲੇ ਰੇਤ ਵੀ ਰੇਤ ਪਾਈ
ਕਿਆ ਬਾਤ ਨਹੀਂ ਨਹੀਂ ਕੁਝ ਨਹੀਂ ਪਾਇਆ ਹੁਣ ਤਾਂ ਅਸੀਂ ਵੀਰੇ ਠੋਕਰ ਲਾ ਕੇ ਥੱਲੇ ਉੱਤੇ ਫਰੇਮ
855।
ਹਾਂ ਵੇਖੀ ਵੀਡੀਓ ਉਹ ਵੀਡੀਓ ਵੇਖੀ ਸ਼ੁਕਰ ਜੇ ਤੁਸੀਂ ਐਵੇਂ ਕਰਕੇ ਟੱਪਾਂ ਦੇ ਹਨਾ।
ਤਿਆਰ ਕਰ ਹਾਂਜੀ ਹਾਂਜੀ ਅੱਠ ਦਸ ਪਚਵੰਜਾ
ਤੁਸੀਂ ਭਾਜੀ ਕਿੰਨੇ ਦਿਨ ਪਹੁੰਚਦੇ ਭਾਜੀ?
ਅਸੀਂ ਚਾਰ ਦਿਨ ਤੇ ਪੰਜ ਛੇ ਘੰਟੇ ਲੱਗ ਗਏ।